Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਡਾ. ਜੋਸੇਫ ਮਰਫ਼ੀ ਦੀ ਲਿਖੀ ਕਿਤਾਬ ਤੁਹਾਡੇ ਅਚੇਤਨ ਮਨ ਦੀ ਸ਼ਕਤੀ ਦਾ ਅਗਲਾ ਅਧਿਆਇ। ਇਸ ਅਧਿਆਇ ਦਾ ਨਾਮ ਹੈ ਤੁਹਾਡਾ ਅਚੇਤਨ ਮਨ ਸਫਲਤਾ ਦਾ ਹਿੱਸੇਦਾਰ ਹੈ। ਸਫਲਤਾ ਦਾ ਅਰਥ ਹੈ ਸਫਲ ਜੀਵਨ, ਲੰਮੇ ਸਮੇਂ ਦੀ ਸ਼ਾਂਤੀ, ਖੁਸ਼ੀ ਅਤੇ ਖੇੜਾ ਸਫਲਤਾ ਅਖਵਾ ਸਕਦਾ ਹੈ। ਇਹਨਾਂ ਵਿਸ਼ੇਸ਼ਤਾਵਾਂ ਦੇ ਅਨੁਭਵ ਨੂੰ ਹੀ ਪ੍ਰਭੂ ਯਿਸੂ ਨੇ ਸਦੀਵੀ ਜੀਵਨ ਆਖਿਆ ਸੀ। ਜ਼ਿੰਦਗੀ ਦੀਆਂ ਅਸਲ ਵਸਤਾਂ ਜਿਵੇਂ ਸ਼ਾਂਤੀ, ਸਦਭਾਵਨਾ, ਇਕਜੁੱਟਤਾ, ਸੁਰੱਖਿਆ ਅਤੇ ਖੁਸ਼ੀ ਅਮੂਰਤ ਹਨ। ਇਹ ਮਨੁੱਖ ਦੇ ਗਹਿਰੇ ਸਵੈ ਵਿੱਚੋਂ ਉਪਜਦੀਆਂ ਹਨ। ਇਹਨਾਂ ਗੁਣਾਂ ਤੇ ਧਿਆਨ ਕੇਂਦਰਿਤ ਕਰਨ ਨਾਲ ਅਚੇਤਨ ਮਨ ਵਿੱਚ ਦੈਵੀ ਖਜ਼ਾਨਾ ਬਣਦਾ ਹੈ। ਇਹ ਉਹੀ ਜਗ੍ਹਾ ਹੈ ਜਿੱਥੇ ਕੀੜੇ ਨੁਕਸਾਨ ਨਹੀਂ ਪਹੁੰਚਾਉਂਦੇ, ਜਿੱਥੇ ਜੰਗਾਲ ਨਹੀਂ ਲੱਗਦੀ, ਜਿੱਥੇ ਚੋਰ ਪਾੜ ਨਹੀਂ ਲਾ ਸਕਦਾ, ਚੋਰੀ ਨਹੀਂ ਕਰ ਸਕਦਾ। ਸਫਲਤਾ ਦੇ ਤਿੰਨ ਪੜਾਅ। ਸਫਲਤਾ ਦੇ ਤਿੰਨ ਪੜਾਅ ਹਨ। ਪਹਿਲਾ ਪੜਾਅ ਇਹ ਹੈ ਕਿ ਉਹਨਾਂ ਕੰਮਾਂ ਦੀ ਤਲਾਸ਼ ਕਰੋ ਜਿਨ੍ਹਾਂ ਨੂੰ ਤੁਸੀਂ ਕਰਨਾ ਪਸੰਦ ਕਰਦੇ ਹੋ ਤੇ ਇਹਨਾਂ ਨੂੰ ਕਰੋ। ਆਪਣੀ ਕਿਰਤ ਨੂੰ ਪਿਆਰ ਕਰਨਾ ਹੀ ਸਫਲਤਾ ਹੈ। ਜੇਕਰ ਇੱਕ ਵਿਅਕਤੀ ਮਨੋਰੋਗ ਮਾਹਿਰ ਹੈ ਤਾਂ ਉਸ ਲਈ ਜ਼ਰੂਰੀ ਨਹੀਂ ਕਿ ਉਹ ਆਪਣੀ ਡਿਗਰੀ ਜਾਂ ਡਿਪਲੋਮੇ ਦਾ ਵਿਖਾਵਾ ਕਰੇ, ਸਗੋਂ ਉਸ ਨੂੰ ਸਮੇਂ ਅਨੁਸਾਰ ਚੱਲਣਾ ਚਾਹੀਦਾ ਹੈ, ਸੰਮੇਲਨਾਂ 'ਚ ਸ਼ਿਰਕਤ ਕਰਨੀ ਚਾਹੀਦੀ ਹੈ, ਲੋਕਾਂ ਨੂੰ ਤੇ ਉਹਨਾਂ ਦੀ ਕਾਰਜਸ਼ੈਲੀ ਨੂੰ ਪੜ੍ਹਨਾ ਜਾਰੀ ਰੱਖਣਾ ਚਾਹੀਦਾ ਹੈ। ਇੱਕ ਸਫਲ ਮਨੋਰੋਗ ਮਾਹਿਰ ਰੋਜ਼ ਆਪਣੇ ਕਲੀਨਿਕ ਜਾਂਦਾ ਹੈ, ਮਨੋਰੋਗ ਵਿਗਿਆਨ ਦੇ ਸੱਜਰੇ ਆਰਟੀਕਲ ਪੜ੍ਹਦਾ ਹੈ। ਦੂਸਰੇ ਸ਼ਬਦਾਂ ਵਿੱਚ ਉਸ ਨੂੰ ਲੋਕਾਂ ਦੇ ਦੁੱਖ ਦੂਰ ਕਰਨ ਦੇ ਨਵੀਨ ਢੰਗ ਤਰੀਕਿਆਂ ਦੀ ਜਾਣਕਾਰੀ ਹੋਣੀ ਚਾਹੀਦੀ ਹੈ। ਸਫਲ ਡਾਕਟਰ ਆਪਣੇ ਮਰੀਜ਼ਾਂ ਵਿੱਚ ਦਿਲੋਂ ਦਿਲਚਸਪੀ ਲੈਂਦਾ ਹੈ। ਕੋਈ ਇਉਂ ਵੀ ਕਹਿ ਸਕਦਾ ਹੈ, ਮੈਂ ਆਪਰੇਸ਼ਨ ਕਿਵੇਂ ਕਰਾਂ, ਮੈਨੂੰ ਪੱਕਾ ਪਤਾ ਨਹੀਂ ਕਿ ਕੀ ਕਰਨਾ ਹੈ। ਅਜਿਹੇ ਕੇਸ ਵਿੱਚ ਮਾਰਗਦਰਸ਼ਨ ਲਈ ਇਸ ਪ੍ਰਕਾਰ ਪ੍ਰਾਰਥਨਾ ਕਰੋ, ਮੇਰੇ ਅਚੇਤਨ ਮਨ ਵਿੱਚ ਅਨੰਤ ਵਿਵੇਕ ਮੈਨੂੰ ਮੇਰੀ ਜ਼ਿੰਦਗੀ ਵਿਚਲਾ ਅਸਲੀ ਸਥਾਨ ਦਿਖਾਵੇਗਾ। ਗਹਿਰੇ ਮਨੋਂ ਇਸ ਪ੍ਰਾਰਥਨਾ ਨੂੰ ਸਹਿਜੇ, ਪੱਕੀ ਤਰ੍ਹਾਂ ਨਾਲ ਅਤੇ ਪਿਆਰ ਨਾਲ ਦੁਹਰਾਓ। ਵਿਸ਼ਵਾਸ ਅਤੇ ਦ੍ਰਿੜਤਾ ਨਾਲ ਲੱਗੇ ਰਹੋ ਤਾਂ ਕਿ ਇੱਕ ਭਾਵਨਾ, ਇੱਕ ਵਿਸ਼ਵਾਸ ਜਾਂ ਕਿਸੇ ਦਿਸ਼ਾ ਨਿਰਦੇਸ਼ ਦੇ ਰੂਪ ਵਿੱਚ ਪ੍ਰਾਰਥਨਾ ਦਾ ਜਵਾਬ ਮਿਲੇਗਾ। ਇਹ ਤੁਹਾਨੂੰ ਸਾਫ਼-ਸਾਫ਼ ਅਤੇ ਸ਼ਾਂਤਮਈ ਢੰਗ ਨਾਲ ਮਿਲੇਗਾ, ਕਿਉਂਕਿ ਇਹ ਅੰਦਰੂਨੀ ਜਾਗਰੂਕਤਾ ਹੈ। ਸਫਲਤਾ ਦਾ ਦੂਜਾ ਪੜਾਅ ਹੈ ਕਿਸੇ ਵਿਸ਼ੇਸ਼ ਖੇਤਰ ਵਿੱਚ ਵਿਸ਼ੇਸ਼ਗਤਾ ਪ੍ਰਾਪਤ ਕਰਨਾ ਅਤੇ ਉਸ ਖੇਤਰ ਵਿੱਚ ਉਸ ਪੱਧਰ ਦਾ ਗਿਆਨ ਪ੍ਰਾਪਤ ਕਰਨਾ ਜਿਸ ਪੱਧਰ ਦਾ ਗਿਆਨ ਕਿਸੇ ਹੋਰ ਕੋਲ ਨਾ ਹੋਵੇ। ਮਿਸਾਲ ਵਜੋਂ, ਜੇ ਕੋਈ ਨੌਜਵਾਨ ਕੈਮਿਸਟਰੀ ਨੂੰ ਆਪਣੇ ਕਿੱਤੇ ਵਜੋਂ ਚੁਣਨਾ ਚਾਹੁੰਦਾ ਹੈ ਤਾਂ ਉਸ ਨੂੰ ਇਸ ਖੇਤਰ ਦੀਆਂ ਅਨੇਕਾਂ ਸ਼ਾਖਾਵਾਂ ਵਿੱਚੋਂ ਕਿਸੇ ਇੱਕ ਉੱਪਰ ਕੇਂਦਰਿਤ ਹੋਣਾ ਚਾਹੀਦਾ ਹੈ। ਉਸ ਨੂੰ ਆਪਣਾ ਸਾਰਾ ਸਮਾਂ ਅਤੇ ਧਿਆਨ ਚੁਣੀ ਹੋਈ ਸ਼ਾਖਾ ਨੂੰ ਹੀ ਦੇਣਾ ਚਾਹੀਦਾ ਹੈ।
ਇਹ ਚੁਣੇ ਗਏ ਖੇਤਰ ਬਾਰੇ ਜਾਣਨ ਲਈ ਜੋ ਕੁਝ ਵੀ ਮਿਲ ਸਕਦਾ ਹੈ, ਉਹ ਸਾਰਾ ਉਸ ਦੇ ਗਿਆਨ ਵਿੱਚ ਸ਼ਾਮਲ ਹੋਣਾ ਚਾਹੀਦਾ ਹੈ। ਜੇ ਹੋ ਸਕੇ ਤਾਂ ਉਹ ਐਸਾ ਕੁਝ ਵੀ ਇਸ ਖੇਤਰ ਬਾਰੇ ਸਿੱਖ ਲਵੋ ਜੋ ਦੂਜਿਆਂ ਨੂੰ ਹਾਲੇ ਤੱਕ ਪਤਾ ਨਾ ਹੋਵੇ। ਉਸ ਨੌਜਵਾਨ ਵਿੱਚ ਆਪਣੇ ਕੰਮ ਪ੍ਰਤੀ ਲਗਨ ਅਤੇ ਸੰਸਾਰ ਪ੍ਰਤੀ ਸੇਵਾ ਭਾਵਨਾ ਹੋਣੀ ਚਾਹੀਦੀ ਹੈ। ਤੁਹਾਡੇ ਦਰਮਿਆਨ ਜੋ ਸਭ ਤੋਂ ਵੱਡਾ ਬਣਦਾ ਹੈ, ਉਸ ਨੂੰ ਆਪਣਾ ਦਾਸ ਬਣਾਓ। ਮਨ ਦੇ ਅਜਿਹੇ ਸੰਕਲਪ ਵਿੱਚ ਇੱਕ ਤੁਲਨਾ ਲੁਕੀ ਹੋਈ ਹੈ ਕਿ ਸਿਰਫ ਜੀਵਨ ਵਾਸਤੇ ਧਨ ਇਕੱਠਾ ਕਰਨਾ ਅਤੇ ਲਗਾਤਾਰ ਕਰੀ ਜਾਣਾ ਹੀ ਸੱਚੀ ਸਫਲਤਾ ਨਹੀਂ ਹੈ। ਮਨੁੱਖ ਦਾ ਉਦੇਸ਼ ਮਹਾਨ, ਸਾਊ ਅਤੇ ਪਰਉਪਕਾਰੀ ਹੋਣਾ ਚਾਹੀਦਾ ਹੈ। ਉਸ ਨੂੰ ਹਰ ਹਾਲਤ ਵਿੱਚ ਦੂਜਿਆਂ ਦੀ ਸੇਵਾ ਕਰਨੀ ਚਾਹੀਦੀ ਹੈ। ਸਫਲਤਾ ਦਾ ਤੀਜਾ ਪੜਾਅ ਬਹੁਤ ਮਹੱਤਵਪੂਰਨ ਹੈ। ਤੁਹਾਨੂੰ ਨਿਸ਼ਚਾ ਕਰਨਾ ਚਾਹੀਦਾ ਹੈ ਕਿ ਜਿਹੜਾ ਕੁਝ ਤੁਸੀਂ ਕਰਨ ਜਾ ਰਹੇ ਹੋ, ਸਿਰਫ ਸਫਲਤਾ ਬਟੋਰਨ ਵਾਸਤੇ ਹੀ ਤਾਂ ਨਹੀਂ ਕਰ ਰਹੇ। ਤੁਹਾਡਾ ਉਦੇਸ਼ ਖੁਦਗਰਜ਼ੀ ਨਹੀਂ ਹੋਣਾ ਚਾਹੀਦਾ। ਮਨੁੱਖਤਾ ਦਾ ਭਲਾ ਹੋਣਾ ਚਾਹੀਦਾ ਹੈ। ਪੂਰੇ ਦਾਇਰੇ ਦਾ ਰਸਤਾ ਬਣਾਉਣਾ ਚਾਹੀਦਾ ਹੈ। ਦੂਜੇ ਸ਼ਬਦਾਂ ਵਿੱਚ, ਤੁਹਾਡਾ ਵਿਚਾਰ ਜਗਤ ਸੇਵਾ ਦੇ ਉਦੇਸ਼ ਨਾਲ ਹਮ ਕਦਮ ਹੋ ਕੇ ਅੱਗੇ ਵਧਣਾ ਚਾਹੀਦਾ ਹੈ। ਜੇਕਰ ਉਦੇਸ਼ ਸਿਰਫ ਆਪਣੇ ਆਪ ਨੂੰ ਹੀ ਲਾਭ ਪਹੁੰਚਾਉਣਾ ਹੈ, ਤਾਂ ਪੂਰਨ ਦਾਇਰਾ ਨਹੀਂ ਬਣ ਸਕੇਗਾ। ਸ਼ਾਰਟ ਸਰਕਟ ਹੋ ਜਾਵੇਗਾ, ਜਿਸ ਨਾਲ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਜਾਂ ਬਿਮਾਰੀਆਂ ਆ ਸਕਦੀਆਂ ਹਨ। ਅਸਲੀ ਸਫਲਤਾ ਦਾ ਮਾਪਦੰਡ। ਅਕਸਰ ਲੋਕ ਇਸ ਪ੍ਰਕਾਰ ਦੀਆਂ ਟਿੱਪਣੀਆਂ ਕਰਦੇ ਹਨ, ਜੇਮਜ਼ ਨੇ ਤਾਂ ਨਕਲੀ ਤੇਲ ਵੇਚ ਕੇ ਆਪਣੀ ਕਿਸਮਤ ਬਣਾ ਲਈ। ਇੱਕ ਵਿਅਕਤੀ ਵਕਤੀ ਤੌਰ ਤੇ ਬੜਾ ਸਫਲ ਨਜ਼ਰ ਆਉਂਦਾ ਹੈ, ਪਰ ਠੱਗੀ ਨਾਲ ਕੀਤੀ ਗਈ ਦੌਲਤ ਦੇ ਖੰਭ ਲੱਗ ਜਾਂਦੇ ਹਨ ਅਤੇ ਉਹ ਇੱਕ ਦਿਨ ਉੱਡ ਜਾਂਦੀ ਹੈ। ਜਦੋਂ ਅਸੀਂ ਕਿਸੇ ਨੂੰ ਲੁੱਟਦੇ ਹਾਂ, ਤਾਂ ਅਸਲ ਵਿੱਚ ਅਸੀਂ ਆਪਣੇ ਆਪ ਨੂੰ ਲੁੱਟ ਰਹੇ ਹੁੰਦੇ ਹਾਂ, ਕਿਉਂਕਿ ਅਸੀਂ ਖੁਦ ਨੂੰ ਉਹਨਾਂ ਘਾਟਾਂ ਤੇ ਸੀਮਾਵਾਂ 'ਚੋਂ ਮਹਿਸੂਸ ਕਰਦੇ ਹਾਂ ਜਿਹੜੀਆਂ ਸਾਡੇ ਸਰੀਰ, ਘਰੇਲੂ ਜੀਵਨ ਅਤੇ ਕੰਮਕਾਜ 'ਚੋਂ ਵੀ ਡੇਰਾ ਜਮਾ ਲੈਂਦੀਆਂ ਹਨ। ਅਤੇ ਜੋ ਸੋਚਦੇ ਮਹਿਸੂਸਦੇ ਹਾਂ, ਉਹੀ ਕਰਦੇ ਹਾਂ। ਅਸੀਂ ਆਪਣੇ ਵਿਸ਼ਵਾਸ ਨੂੰ ਹੀ ਸਿਰਜਦੇ ਹਾਂ। ਬੰਦਾ ਠੱਗੀਆਂ ਮਾਰ ਕੇ ਭਾਵੇਂ ਬੇਸ਼ੁਮਾਰ ਦੌਲਤ ਜਮ੍ਹਾਂ ਕਰ ਲਵੇ, ਉਸ ਨੂੰ ਸਫਲ ਨਹੀਂ ਆਖਿਆ ਜਾ ਸਕਦਾ। ਆਤਮਿਕ ਸ਼ਾਂਤੀ ਬਗੈਰ ਕੋਈ ਸਫਲਤਾ ਨਹੀਂ। ਬੇਸ਼ੁਮਾਰ ਦੌਲਤ ਇਕੱਠੀ ਕਰਨ ਦਾ ਕੀ ਫਾਇਦਾ ਜੇ ਬੰਦਾ ਰਾਤ ਨੂੰ ਸੌਂ ਨਾ ਸਕੇ, ਜੇ ਬੰਦਾ ਬਿਮਾਰ ਰਹੇ ਜਾਂ ਉਸ 'ਚੋਂ ਦੋਸ਼ੀ ਹੋਣ ਦਾ ਅਹਿਸਾਸ ਆ ਜਾਵੇ। ਲੰਡਨ ਦੇ ਇੱਕ ਬੰਦੇ ਨੇ ਮੈਨੂੰ ਆਪਣੀ ਕਹਾਣੀ ਸੁਣਾਈ। ਉਹ ਇੱਕ ਜੇਬ ਕਤਰਾ ਸੀ ਤੇ ਉਸ ਨੇ ਲੁੱਟ ਖੋਹ ਕਰਕੇ ਬਹੁਤ ਦੌਲਤ ਇਕੱਠੀ ਕੀਤੀ ਸੀ। ਉਹਦਾ ਫਰਾਂਸ ਵਿੱਚ ਇੱਕ ਮਕਾਨ ਸੀ ਤੇ ਉਹ ਲੰਡਨ ਵਿੱਚ ਬੜੀ ਸ਼ਾਨ ਨਾਲ ਰਹਿੰਦਾ ਸੀ, ਪਰ ਉਸ ਨੂੰ ਹਮੇਸ਼ਾ ਡਰ ਬਣਿਆ ਰਹਿੰਦਾ ਸੀ ਕਿ ਪੁਲਿਸ ਉਸ ਨੂੰ ਗ੍ਰਿਫਤਾਰ ਨਾ ਕਰ ਲਵੇ। ਉਸ ਵਿੱਚ ਬੜਾ ਅੰਦਰੂਨੀ ਅਸੰਤੁਲਨ ਸੀ, ਜੋ ਉਸ ਅੰਦਰਲੇ ਡਰ ਅਤੇ ਦੋਸ਼ੀ ਹੋਣ ਦੇ ਗਹਿਰੇ ਅਹਿਸਾਸ ਕਾਰਨ ਸੀ। ਉਸ ਨੂੰ ਪਤਾ ਸੀ ਕਿ ਉਸ ਨੇ ਗਲਤ ਕੰਮ ਕੀਤੇ ਹਨ। ਉਸ ਅੰਦਰਲੇ ਅਪਰਾਧੀ ਹੋਣ ਦੇ ਅਹਿਸਾਸ ਨੇ ਉਸ ਨੂੰ ਕਿੰਨੀਆਂ ਹੀ ਸਮੱਸਿਆਵਾਂ ਦੇ ਰੂਬਰੂ ਕਰ ਦਿੱਤਾ। ਅੰਤ 'ਚ ਉਸ ਨੇ ਪੁਲਿਸ ਅੱਗੇ ਆਤਮ ਸਮਰਪਣ ਕਰ ਦਿੱਤਾ ਅਤੇ ਉਸ ਨੂੰ ਸਜ਼ਾ ਹੋ ਗਈ। ਜੇਲ੍ਹੋਂ ਆ ਕੇ ਉਸ ਨੇ ਮਨੋਵਿਗਿਆਨੀ ਅਤੇ ਅਧਿਆਤਮਿਕ ਇਲਾਜ ਪ੍ਰਣਾਲੀ ਅਪਣਾਈ ਅਤੇ ਆਪਣੇ ਆਪ ਨੂੰ ਤਬਦੀਲ ਕਰ ਲਿਆ। ਉਹ ਕਿਰਤ ਕਰਨ ਲੱਗਾ ਅਤੇ ਇੱਕ ਇਮਾਨਦਾਰ ਅਤੇ ਕਾਨੂੰਨ ਦੀ ਪਾਲਣਾ ਕਰਨ ਵਾਲਾ ਨਾਗਰਿਕ ਬਣ ਗਿਆ। ਇੱਕ ਸਫਲ ਵਿਅਕਤੀ ਆਪਣੀ ਕਿਰਤ ਨੂੰ ਪਿਆਰ ਕਰਦਾ ਹੈ ਅਤੇ ਆਪਣੇ ਆਪ ਨੂੰ ਖੁੱਲ੍ਹ ਕੇ ਜ਼ਾਹਿਰ ਕਰਦਾ ਹੈ।
ਸਫਲਤਾ ਦੌਲਤ ਇਕੱਠੀ ਕਰਨ ਦਾ ਨਾਂ ਹੀ ਨਹੀਂ, ਸਗੋਂ ਉੱਚੇ ਆਦਰਸ਼ਾਂ ਦਾ ਨਾਂ ਹੈ। ਸਫਲ ਵਿਅਕਤੀ ਉਹ ਹੈ ਜਿਸ ਕੋਲ ਮਨੋਵਿਗਿਆਨਿਕ ਅਤੇ ਅਧਿਆਤਮਕ ਸੂਝ ਹੈ। ਅੱਜ ਦੇ ਅਨੇਕ ਵੱਡੇ ਉਦਯੋਗਪਤੀ ਆਪਣੇ ਅਚੇਤਨ ਮਨ ਦਾ ਸਹੀ ਇਸਤੇਮਾਲ ਕਰਕੇ ਹੀ ਸਫਲ ਹੋਏ ਹਨ। ਕੁਝ ਸਾਲ ਪਹਿਲਾਂ ਤੇਲ ਦੇ ਇੱਕ ਵੱਡੇ ਵਪਾਰੀ ਫਲੈਗਲਰ ਬਾਰੇ ਅਖਬਾਰ 'ਚ ਇੱਕ ਆਰਟੀਕਲ ਛਪਿਆ ਸੀ, ਜਿਸ ਵਿੱਚ ਉਸ ਨੇ ਤਸਲੀਮ ਕੀਤਾ ਸੀ ਕਿ ਉਸ ਦੀ ਸਫਲਤਾ ਦਾ ਭੇਦ ਆਪਣੇ ਪ੍ਰੋਜੈਕਟ ਨੂੰ ਮੁਕੰਮਲ ਹੋਏ ਵੇਖਣ ਦੀ ਤਾਂਘ ਸੀ। ਉਸ ਨੇ ਅੱਖਾਂ ਬੰਦ ਕਰਕੇ ਇੱਕ ਵੱਡਾ ਤੇਲ ਵਪਾਰੀ ਬਣਨ ਦੀ ਕਲਪਨਾ ਕੀਤੀ ਸੀ। ਟ੍ਰੇਨ ਨੂੰ ਪਟੜੀ ਤੇ ਦੌੜਦਿਆਂ ਮਹਿਸੂਸ ਕੀਤਾ ਸੀ। ਉਸ ਦੀ ਸੀਟੀ ਦੀ ਆਵਾਜ਼ ਉਸ ਦੇ ਕੰਨਾਂ 'ਚੋਂ ਗੂੰਜਦੀ ਸੀ। ਅੱਖਾਂ ਨੇ ਉਸ ਦਾ ਧੂੰਆਂ ਅਨੁਭਵ ਕੀਤਾ ਸੀ। ਇਸ ਤਰ੍ਹਾਂ ਦੀ ਕਲਪਨਾ ਭਰੀ ਪ੍ਰਾਰਥਨਾ ਨੂੰ ਉਸ ਦੇ ਅਚੇਤਨ ਮਨ ਨੇ ਯਥਾਰਥ ਵਿੱਚ ਬਦਲ ਦਿੱਤਾ ਸੀ। ਜੇਕਰ ਤੁਸੀਂ ਇੱਕ ਵਸਤੂ ਨੂੰ ਸਾਫ਼-ਸਾਫ਼ ਵੇਖੋਗੇ ਤਾਂ ਤੁਹਾਨੂੰ ਜ਼ਰੂਰਤ ਦੀਆਂ ਕਿੰਨੀਆਂ ਹੀ ਵਸਤੂਆਂ ਮਿਲਣਗੀਆਂ, ਉਹ ਵੀ ਅਜਿਹੇ ਤਰੀਕੇ ਨਾਲ ਜਿਸ ਦੇ ਬਾਰੇ ਤੁਹਾਨੂੰ ਪਤਾ ਹੀ ਨਹੀਂ ਹੈ। ਇਹ ਸਾਰਾ ਕੁਝ ਤੁਹਾਡੇ ਅਚੇਤਨ ਮਨ ਦੀ ਚਮਤਕਾਰੀ ਕਾਰਜ ਸ਼ਕਤੀ ਦੁਆਰਾ ਹੁੰਦਾ ਹੈ। ਸਫਲਤਾ ਦੇ ਇਹਨਾਂ ਤਿੰਨ ਪੜਾਵਾਂ ਨੂੰ ਧਿਆਨ 'ਚ ਰੱਖਦਿਆਂ ਤੁਹਾਨੂੰ ਆਪਣੇ ਅਚੇਤਨ ਮਨ ਦੀ ਰਚਨਾਤਮਕ ਸ਼ਕਤੀ ਦੀ ਲੁਕੀ ਹੋਈ ਸਮਰੱਥਾ ਨੂੰ ਨਹੀਂ ਭੁੱਲਣਾ ਚਾਹੀਦਾ। ਤੁਹਾਡੇ ਸਫਲਤਾ ਦੇ ਸਾਰੇ ਪੜਾਵਾਂ ਵਿੱਚੋਂ ਇੱਕੋ ਹੀ ਕਾਰਜਸ਼ੀਲ ਹੈ। ਜਦੋਂ ਵਿਚਾਰ ਅਹਿਸਾਸ ਨਾਲ ਇਕਜੁੱਟ ਹੋ ਜਾਂਦੇ ਹਨ ਤਾਂ ਉਹ ਇੱਕ ਅੰਤਰਮੁਖੀ ਵਿਸ਼ਵਾਸ ਜਾਂ ਆਸਥਾ ਬਣ ਜਾਂਦੇ ਹਨ ਅਤੇ ਤੁਹਾਡੀ ਆਸਥਾ ਅਨੁਸਾਰ ਹੀ ਤੁਹਾਡੇ ਨਾਲ ਅਜਿਹਾ ਹੁੰਦਾ ਹੈ। ਅਲੌਕਿਕ ਸ਼ਕਤੀ ਦਾ ਗਿਆਨ, ਜਿਸ ਦੀ ਬਦੌਲਤ ਤੁਹਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਹਨ, ਤੁਹਾਡੇ ਵਿੱਚ ਆਤਮ ਵਿਸ਼ਵਾਸ ਅਤੇ ਸ਼ਾਂਤੀ ਦਾ ਅਹਿਸਾਸ ਜਗਾਉਂਦੀ ਹੈ। ਤੁਹਾਡਾ ਕਾਰਜ ਖੇਤਰ ਕਿਸੇ ਵੀ ਤਰ੍ਹਾਂ ਦਾ ਹੋਵੇ, ਤੁਹਾਨੂੰ ਆਪਣੇ ਅਚੇਤਨ ਮਨ ਦੀ ਕਾਰਜ ਪ੍ਰਣਾਲੀ ਦੀ ਸਮਝ ਹੋਣੀ ਚਾਹੀਦੀ ਹੈ। ਜਦ ਤੁਹਾਨੂੰ ਸੂਝ ਆ ਜਾਂਦੀ ਹੈ ਕਿ ਮਾਨਸਿਕ ਸ਼ਕਤੀ ਨੂੰ ਕਿਵੇਂ ਪ੍ਰਯੋਗ ਕਰਨਾ ਹੈ, ਜਦੋਂ ਤੁਸੀਂ ਆਪਣੇ ਆਪ ਨੂੰ ਪੂਰੀ ਤਰ੍ਹਾਂ ਜ਼ਾਹਿਰ ਕਰਦੇ ਹੋ, ਆਪਣੇ ਗੌਰਵ ਨੂੰ ਦੂਜਿਆਂ ਤੱਕ ਪਹੁੰਚਾਉਂਦੇ ਹੋ, ਜਦੋਂ ਤੁਸੀਂ ਯਕੀਨੀ ਤੌਰ ਤੇ ਸਫਲਤਾ ਦੇ ਮਾਰਗ ਤੇ ਅੱਗੇ ਵਧਦੇ ਹੋ, ਜੇ ਤੁਹਾਡਾ ਕੰਮ ਪ੍ਰਭੂ ਦੀ ਮਰਜ਼ੀ ਅਨੁਸਾਰ ਹੈ ਤਾਂ ਉਹ ਤੁਹਾਡੇ ਕੰਮ 'ਚ ਸਹਾਈ ਹੋਵੇਗਾ ਤੇ ਜਿਸ ਵੱਲ ਪ੍ਰਭੂ ਆਪ ਹੋਵੇ ਉਸ ਨੂੰ ਸਫਲ ਹੋਣੋਂ ਕੌਣ ਰੋਕ ਸਕਦਾ ਹੈ? ਉਸ ਨੇ ਆਪਣੇ ਸੁਪਨੇ ਨੂੰ ਕਿਵੇਂ ਸਾਕਾਰ ਕੀਤਾ? ਇੱਕ ਫਿਲਮ ਅਦਾਕਾਰ ਨੇ ਮੈਨੂੰ ਦੱਸਿਆ ਕਿ ਉਹ ਬਹੁਤ ਘੱਟ ਪੜ੍ਹਿਆ ਲਿਖਿਆ ਸੀ, ਪਰ ਉਹਦਾ ਸੁਪਨਾ ਇੱਕ ਫਿਲਮ ਐਕਟਰ ਬਣਨ ਦਾ ਸੀ। ਖੇਤਾਂ 'ਚੋਂ ਕੰਮ ਕਰਦਿਆਂ, ਮਾਲ ਡੰਗਰ ਘਰੇ ਲਿਆਉਂਦਿਆਂ, ਧਾਰਾਂ ਕੱਢਦਿਆਂ ਉਹ ਇਹੋ ਸੋਚਦਾ ਰਹਿੰਦਾ ਸੀ, ਮੈਂ ਵੱਡੇ ਵੱਡੇ ਥੀਏਟਰਾਂ 'ਚ ਆਪਣਾ ਨਾਮ ਮਕਬੂਲ ਹੁੰਦਿਆਂ ਵੇਖਣਾ ਚਾਹੁੰਦਾ ਹਾਂ। ਉਹ ਕਾਫੀ ਚਿਰ ਤੱਕ ਕਲਪਨਾ ਕਰਦਾ ਰਿਹਾ ਤੇ ਫਿਰ ਇੱਕ ਦਿਨ ਘਰੋਂ ਭੱਜ ਗਿਆ। ਫਿਲਮੀ ਦੁਨੀਆ 'ਚ ਉਹ ਵੱਖ-ਵੱਖ ਤਰ੍ਹਾਂ ਦੇ ਛੋਟੇ-ਛੋਟੇ ਕੰਮ ਕਰਦਾ ਰਿਹਾ ਤੇ ਅੰਤ ਵਿੱਚ ਇੱਕ ਦਿਨ ਅਜਿਹਾ ਵੀ ਆਇਆ ਜਦੋਂ ਉਸ ਨੇ ਵੱਡੇ-ਵੱਡੇ ਥੀਏਟਰਾਂ 'ਚ ਆਪਣਾ ਨਾਂ ਰੌਸ਼ਨੀਆਂ 'ਚ ਝਿਲਮਿਲਾਉਂਦਾ ਹੋਇਆ ਵੇਖਿਆ, ਜਿਵੇਂ ਕਿ ਉਹ ਅਕਸਰ ਕਲਪਨਾ ਕਰਿਆ ਕਰਦਾ ਸੀ। ਅਸਲ 'ਚ ਉਸ ਨੂੰ ਸਫਲਤਾ ਪਾਉਣ ਲਈ ਲਗਾਤਾਰ ਕਲਪਨਾ ਕਰਨ ਦਾ ਹੁਨਰ ਆਉਂਦਾ ਸੀ। ਉਹਦੇ ਸੁਪਨਿਆਂ ਦੀ ਫਾਰਮੇਸੀ ਯਥਾਰਥਿਕ ਕਿਵੇਂ ਬਣੀ?
30 ਸਾਲ ਪਹਿਲਾਂ ਮੈਂ ਇੱਕ ਅਜਿਹੇ ਕੈਮਿਸਟ ਨੂੰ ਜਾਣਦਾ ਸੀ ਜਿਸ ਨੂੰ ਹਫ਼ਤੇ ਦੇ $25 ਮਿਲਦੇ ਸਨ ਅਤੇ ਵਿਕਰੀ ਤੇ ਥੋੜ੍ਹਾ ਬਹੁਤਾ ਕਮਿਸ਼ਨ ਮਿਲਦਾ ਸੀ। ਮੈਂ ਉਸ ਨੂੰ ਆਖਿਆ, 25 ਸਾਲ ਬਾਅਦ ਮੈਂ ਰਿਟਾਇਰ ਹੋ ਜਾਵਾਂਗਾ ਅਤੇ ਮੈਨੂੰ ਪੈਨਸ਼ਨ ਮਿਲੇਗੀ। ਮੈਂ ਉਸ ਜਵਾਨ ਨੂੰ ਕਿਹਾ, ਤੂੰ ਆਪਣਾ ਸਟੋਰ ਕਿਉਂ ਨਹੀਂ ਖੋਲ੍ਹ ਲੈਂਦਾ? ਇਸ ਥਾਂ 'ਚੋਂ ਬਾਹਰ ਨਿਕਲ, ਆਪਣੀ ਸੋਚ ਬੁਲੰਦ ਕਰ, ਆਪਣੇ ਬੱਚਿਆਂ ਦੀ ਬਿਹਤਰੀ ਦੇ ਖੁਆਬ ਦੇਖ। ਹੋ ਸਕਦਾ ਤੇਰਾ ਬੇਟਾ ਡਾਕਟਰ ਬਣਨਾ ਚਾਹੁੰਦਾ ਹੋਵੇ, ਤੇਰੀ ਧੀ ਸੰਗੀਤਕਾਰ ਬਣਨਾ ਚਾਹੁੰਦੀ ਹੋਵੇ। ਉਹਦਾ ਜਵਾਬ ਸੀ ਕਿ ਸਟੋਰ ਖੋਲ੍ਹਣ ਲਈ ਉਸ ਕੋਲ ਪੈਸੇ ਨਹੀਂ ਸਨ। ਉਹਦੇ ਅੰਦਰ ਇੱਕ ਭਾਵਨਾ ਜਾਗੀ ਕਿ ਜੋ ਕੁਝ ਉਹ ਸੱਚ ਮੰਨ ਕੇ ਸੋਚੇਗਾ, ਉਹ ਉਸ ਨੂੰ ਮਿਲ ਜਾਵੇਗਾ। ਆਪਣੇ ਮਕਸਦ ਵੱਲ ਉਸ ਦਾ ਪਹਿਲਾ ਕਦਮ ਆਪਣੇ ਅਚੇਤਨ ਮਨ ਦੀਆਂ ਸ਼ਕਤੀਆਂ ਨੂੰ ਜਾਗਰਿਤ ਕਰਨਾ ਸੀ, ਜਿਨ੍ਹਾਂ ਬਾਰੇ ਮੈਂ ਉਸ ਨੂੰ ਵਿਸਥਾਰ 'ਚ ਦੱਸਿਆ ਸੀ, ਤਾਂ ਕਿ ਉਹਦਾ ਫਾਇਦਾ ਹੋ ਸਕੇ। ਉਹਦਾ ਦੂਜਾ ਕਦਮ ਸੀ ਕਿ ਉਹ ਆਪਣੀਆਂ ਸੋਚਾਂ ਨੂੰ ਅਚੇਤਨ ਮਨ ਤੱਕ ਪਹੁੰਚਾਵੇ ਤੇ ਇਹਨਾਂ ਨੂੰ ਪੂਰਾ ਕਰੇ। ਉਸਨੇ ਕਲਪਨਾ ਕਰਨੀ ਸ਼ੁਰੂ ਕਰ ਦਿੱਤੀ ਕਿ ਉਸਦਾ ਆਪਣਾ ਸਟੋਰ ਹੈ। ਉਸਨੇ ਕਲਪਨਾ ਅੰਦਰ ਬੋਤਲਾਂ ਨੂੰ ਤਰਤੀਬ ਵਿੱਚ ਰੱਖਿਆ, ਗਾਹਕਾਂ ਦੇ ਨੁਸਖਿਆਂ ਨੂੰ ਪੜ੍ਹਿਆ। ਉਸਨੇ ਇਹ ਵੀ ਕਲਪਨਾ ਕੀਤੀ ਕਿ ਸਟੋਰ ਵਿੱਚ ਉਸਦੇ ਅਧੀਨ ਕਈ ਬੰਦੇ ਕੰਮ ਕਰਦੇ ਹਨ ਜੋ ਫਟਾਫਟ ਗਾਹਕਾਂ ਨੂੰ ਅਟੈਂਡ ਕਰ ਰਹੇ ਹਨ। ਉਸਨੇ ਕਾਫੀ ਸਾਰੇ ਬੈਂਕ ਬੈਲੈਂਸ ਦੀ ਵੀ ਕਲਪਨਾ ਕੀਤੀ। ਇੱਕ ਸੁਧਰੇ ਹੋਏ ਅਦਾਕਾਰ ਵਾਂਗ ਉਸਨੇ ਕਾਲਪਨਿਕ ਸਟੋਰ ਵਿੱਚ ਕੰਮ ਕੀਤਾ। ਜਿਸ ਸਟੋਰ ਵਿੱਚ ਉਹ ਕੰਮ ਕਰਦਾ ਸੀ, ਉਹ ਵੀ ਉਹ ਆਪਣੇ ਕਾਲਪਨਿਕ ਸਟੋਰ ਵਾਂਗ ਹੀ ਸਮਝਣ ਲੱਗਾ। ਉਸੇ ਤਰ੍ਹਾਂ ਕੰਮ ਕਰਨ ਲੱਗਾ ਜਿਵੇਂ ਇਹ ਉਹਦਾ ਆਪਣਾ ਸਟੋਰ ਹੋਵੇ। ਸਿੱਟੇ ਵਜੋਂ ਮਾਲਕ ਨੇ ਉਸ ਨੂੰ ਨੌਕਰੀ ਤੋਂ ਕੱਢ ਦਿੱਤਾ। ਨਵੀਂ ਨੌਕਰੀ ਉਸ ਨੂੰ ਇੱਕ ਵੱਡੇ ਸਟੋਰ 'ਚ ਮਿਲ ਗਈ। ਉਹ ਇੱਥੇ ਮੈਨੇਜਰ ਬਣ ਗਿਆ, ਫਿਰ ਤਰੱਕੀ ਕਰਕੇ ਜ਼ਿਲ੍ਹਾ ਮੈਨੇਜਰ ਬਣ ਗਿਆ। ਉਸ ਨੇ 4 ਸਾਲਾਂ 'ਚੋਂ ਬਹੁਤ ਸਾਰਾ ਪੈਸਾ ਕਮਾਇਆ, ਜਿਸ ਨਾਲ ਉਸ ਨੇ ਆਪਣੇ ਸਟੋਰ ਦਾ ਬਿਆਨਾ ਦੇ ਦਿੱਤਾ। ਉਸ ਨੇ ਆਪਣੀ ਫਾਰਮੇਸੀ ਦਾ ਨਾਂ ਕਲਪਨਾ ਦੀ ਫਾਰਮੇਸੀ ਰੱਖਿਆ। ਇਹ ਉਹੋ ਜਿਹਾ ਹੀ ਸਟੋਰ ਸੀ, ਬਿਲਕੁਲ ਉਹੋ ਜਿਹਾ ਜਿਸ ਦੀ ਉਹ ਕਲਪਨਾ ਕਰਿਆ ਕਰਦਾ ਸੀ। ਉਹ ਆਪਣੇ ਖੇਤਰ ਦਾ ਜਾਣਿਆ ਪਛਾਣਿਆ ਕਾਰੋਬਾਰੀ ਬਣ ਗਿਆ ਅਤੇ ਜੋ ਕੁਝ ਉਹ ਕਰ ਰਿਹਾ ਸੀ, ਉਸ ਤੋਂ ਬਹੁਤ ਖੁਸ਼ ਸੀ। ਕਾਰੋਬਾਰ 'ਚ ਅਚੇਤਨ ਮਨ ਦੀ ਵਰਤੋਂ। ਕੁਝ ਸਾਲ ਪਹਿਲਾਂ ਮੈਂ ਇੱਕ ਕਾਰੋਬਾਰੀ ਗਰੁੱਪ ਨੂੰ ਕਲਪਨਾ ਅਤੇ ਅਚੇਤਨ ਮਨ ਦੀ ਸ਼ਕਤੀ ਬਾਰੇ ਭਾਸ਼ਣ ਦਿੱਤਾ। ਮੈਂ ਦੱਸਿਆ ਕਿ ਕਿਵੇਂ ਗੋਇਥੇ ਨੇ ਆਪਣੀਆਂ ਮੁਸ਼ਕਲਾਂ ਤੇ ਔਖੇ ਵੇਲਿਆਂ 'ਚ ਆਪਣੀ ਕਲਪਨਾ ਸ਼ਕਤੀ ਦੀ ਵਰਤੋਂ ਬੜੀ ਸੂਝ ਨਾਲ ਕੀਤੀ। ਗੋਇਥੇ ਦੀ ਜੀਵਨੀ ਲਿਖਣ ਵਾਲਿਆਂ ਨੇ ਦੱਸਿਆ ਕਿ ਉਹ ਕਈ-ਕਈ ਘੰਟੇ ਆਪਣੀ ਕਲਪਨਾ ਵਾਰਤਾ ਵਿੱਚ ਮਸ਼ਰੂਫ ਰਹਿੰਦਾ ਸੀ। ਇਹ ਤਾਂ ਬਹੁਤਿਆਂ ਨੂੰ ਪਤਾ ਹੈ ਕਿ ਉਹ ਆਪਣੀ ਕਲਪਨਾ 'ਚ ਆਪਣੇ ਸਾਹਮਣੇ ਆਪਣੇ ਇੱਕ ਦੋਸਤ ਨੂੰ ਕੁਰਸੀ ਤੇ ਬਿਠਾ ਕੇ ਉਹਨੂੰ ਸਹੀ ਉੱਤਰ ਦੱਸਦਾ ਸੀ। ਫਿਰ ਉਸ ਨੇ ਕਲਪਨਾ ਕੀਤੀ ਕਿ ਦੋਸਤ ਉਸ ਨੂੰ ਸਹੀ ਉੱਤਰ ਦੇ ਰਿਹਾ ਹੈ। ਸੰਜੀਵ ਰੂਪ ਦੇਣ ਲਈ ਉਸ ਦੀ ਆਵਾਜ਼ ਤੇ ਹਾਵ-ਭਾਵ ਆਮ ਵਾਂਗ ਹੀ ਹੁੰਦੇ ਸਨ। ਮੇਰੇ ਦੁਆਰਾ ਦਿੱਤੇ ਜਾ ਰਹੇ ਲੈਕਚਰਾਂ ਨੂੰ ਸ਼ੇਅਰ ਮਾਰਕੀਟ ਦਾ ਇੱਕ ਦਲਾਲ ਵੀ ਸੁਣ ਰਿਹਾ ਸੀ। ਉਸ ਨੇ ਗੋਇਥੇ ਦੀ ਤਕਨੀਕ ਅਪਣਾਉਣੀ ਸ਼ੁਰੂ ਕਰ ਦਿੱਤੀ। ਉਸ ਨੇ ਆਪਣੇ ਇੱਕ ਕਰੋੜਪਤੀ ਬੈਂਕ ਦੇ ਦੋਸਤ ਦੀ ਕਲਪਨਾ ਕੀਤੀ ਤੇ ਉਸ ਨਾਲ ਗੱਲਾਂ ਕਰਨ ਲੱਗਾ। ਉਸ ਨੂੰ ਚੰਗੇ ਨਿਰਣਿਆਂ ਲਈ ਮੁਬਾਰਕ ਦਿੰਦਾ, ਸਹੀ ਸ਼ੇਅਰ ਖਰੀਦਣ ਤੇ ਉਸ ਦੀ ਤਾਰੀਫ ਕਰਦਾ।
ਉਹ ਇਸ ਕਾਲਪਨਿਕ ਗੱਲਬਾਤ ਦਾ ਨਾਟਕ ਕਰਦਾ ਰਿਹਾ ਜਦੋਂ ਤੱਕ ਕਿ ਉਸਨੇ ਇਸ ਨੂੰ ਆਪਣੇ ਮਨ 'ਚੋਂ ਪੂਰੀ ਤਰ੍ਹਾਂ ਵਸਾ ਨਹੀਂ ਲਿਆ। ਉਸ ਦਲਾਲ ਦੀ ਗੱਲਬਾਤ ਅਤੇ ਅੰਦਰੂਨੀ ਕਲਪਨਾ ਨੇ ਉਸ ਦੇ ਮੰਤਰੀ ਨੂੰ ਸਹਿਯੋਗ ਦਿੱਤਾ, ਜੋ ਗਾਹਕਾਂ ਲਈ ਨਿਵੇਸ਼ ਕਰਦਾ ਸੀ। ਉਸ ਦਾ ਮੁੱਖ ਉਦੇਸ਼ ਆਪਣੇ ਗਾਹਕਾਂ ਲਈ ਧਨ ਕਮਾਉਣਾ ਅਤੇ ਆਪਣੇ ਸਿਆਣਪ ਭਰੇ ਮਸ਼ਵਰੇ ਰਾਹੀਂ ਉਹਨਾਂ ਨੂੰ ਆਰਥਿਕ ਤੌਰ 'ਤੇ ਖੁਸ਼ਹਾਲ ਹੁੰਦੇ ਵੇਖਣਾ ਸੀ। ਉਹ ਹਾਲੇ ਵੀ ਆਪਣੇ ਕਾਰੋਬਾਰ ਵਿੱਚ ਆਪਣੇ ਅਚੇਤਨ ਮਨ ਨੂੰ ਵਰਤ ਰਿਹਾ ਹੈ ਅਤੇ ਆਪਣੇ ਯਤਨ ਵਿੱਚ ਸਫਲ ਹੋ ਰਿਹਾ ਹੈ। 16 ਸਾਲਾਂ ਦੇ ਬਾਲਕ ਨੇ ਅਸਫਲਤਾ ਨੂੰ ਸਫਲਤਾ ਬਣਾ ਦਿੱਤਾ। ਹਾਈ ਸਕੂਲ 'ਚ ਪੜ੍ਹਨ ਵਾਲੇ ਇੱਕ ਅੱਲ੍ਹੜ ਮੁੰਡੇ ਨੇ ਮੈਨੂੰ ਕਿਹਾ, ਮੈਨੂੰ ਬਹੁਤ ਘੱਟ ਨੰਬਰ ਆਉਂਦੇ ਨੇ, ਮੇਰੀ ਯਾਦਦਾਸ਼ਤ ਘਟ ਰਹੀ ਹੈ, ਮੈਨੂੰ ਪਤਾ ਨਹੀਂ ਪਦਾਰਥ ਕਿਸ ਨੂੰ ਕਹਿੰਦੇ ਹਨ। ਮੈਂ ਇਸ ਨਤੀਜੇ 'ਤੇ ਪਹੁੰਚਿਆ ਕਿ ਇਸ ਮੁੰਡੇ ਦੀ ਸਮੱਸਿਆ ਦੀ ਜੜ੍ਹ ਇਹਦਾ ਵਿਹਾਰ ਹੈ, ਜੋ ਅਧਿਆਪਕਾਂ ਤੇ ਸਹਿਪਾਠੀਆਂ ਲਈ ਨਾਰਾਜ਼ਗੀ ਭਰਿਆ ਹੈ। ਮੈਂ ਉਸ ਨੂੰ ਸਿਖਾਇਆ ਕਿ ਕਿਵੇਂ ਆਪਣੇ ਅਚੇਤਨ ਮਨ ਦੀ ਮਦਦ ਨਾਲ ਉਹ ਆਪਣੀ ਪੜ੍ਹਾਈ ਵਿੱਚ ਸਫਲਤਾ ਪ੍ਰਾਪਤ ਕਰ ਸਕਦਾ ਹੈ। ਉਸ ਨੇ ਦਿਨ 'ਚ ਕਈ ਵਾਰੀ ਅਤੇ ਰਾਤ ਨੂੰ ਸੌਣ ਸਮੇਂ ਕਈ ਮਹੱਤਵਪੂਰਨ ਸੱਚਾਈਆਂ ਨੂੰ ਸਵੀਕਾਰਨਾ ਸ਼ੁਰੂ ਕਰ ਦਿੱਤਾ। ਅਚੇਤਨ ਮਨ ਨੂੰ ਪ੍ਰਭਾਵਿਤ ਕਰਨ ਦਾ ਇਹ ਵਧੀਆ ਸਮਾਂ ਹੁੰਦਾ ਹੈ। ਉਹ ਇਸ ਪ੍ਰਕਾਰ ਆਪਣਾ ਬਿਆਨ ਦੁਹਰਾਉਂਦਾ ਸੀ, ਮੈਂ ਮਹਿਸੂਸ ਕਰਦਾ ਹਾਂ ਕਿ ਮੇਰਾ ਅਚੇਤਨ ਮਨ ਯਾਦਦਾਸ਼ਤ ਦਾ ਖਜ਼ਾਨਾ ਹੈ। ਮੈਂ ਆਪਣੇ ਅਧਿਆਪਕਾਂ ਤੋਂ ਇਹ ਉਸ ਸਾਰੇ ਕੁਝ ਨੂੰ ਸਾਂਭ ਲੈਂਦਾ ਹੈ। ਮੇਰੇ ਅਚੇਤਨ ਮਨ ਵਿੱਚ ਮੁਕੰਮਲ ਯਾਦਦਾਸ਼ਤ ਅਤੇ ਅਨੰਤ ਵਿਦਵਤਾ ਹੈ ਅਤੇ ਮੈਨੂੰ ਇਹ ਇਮਤਿਹਾਨਾਂ ਦੇ ਹਰ ਤਰ੍ਹਾਂ ਨਾਲ ਸਮਰੱਥ ਬਣਾਉਂਦੀ ਹੈ, ਭਾਵੇਂ ਇਹ ਇਮਤਿਹਾਨ ਲਿਖਤੀ ਹੋਵੇ, ਭਾਵੇਂ ਮੌਖਿਕ। ਮੈਂ ਆਪਣੇ ਅਧਿਆਪਕਾਂ ਅਤੇ ਸਾਥੀ ਵਿਦਿਆਰਥੀਆਂ ਪ੍ਰਤੀ ਪਿਆਰ, ਚੰਗੇ ਵਿਹਾਰ ਰੱਖਦਾ ਹਾਂ। ਮੈਂ ਤਹਿ ਦਿਲੋਂ ਉਹਨਾਂ ਦੀ ਸਫਲਤਾ ਅਤੇ ਚੰਗੇਰੇਪਣ ਦੀ ਇੱਛਾ ਰੱਖਦਾ ਹਾਂ। ਇਹ ਲੜਕਾ ਹੁਣ ਅਜਿਹੀ ਖੁੱਲ੍ਹ ਦਾ ਆਨੰਦ ਮਾਣ ਰਿਹਾ ਹੈ ਜਿਸ ਦੀ ਉਸਨੇ ਕਲਪਨਾ ਵੀ ਨਹੀਂ ਕੀਤੀ ਸੀ। ਉਹ ਸਾਰੇ ਪੇਪਰਾਂ 'ਚੋਂ ਏ ਗ੍ਰੇਡ ਲੈਂਦਾ ਹੈ। ਉਹ ਆਪਣੀ ਸਫਲਤਾ ਲਈ ਆਪਣੀ ਮਾਂ ਅਤੇ ਆਪਣੇ ਅਧਿਆਪਕਾਂ ਨੂੰ ਹਰ ਵੇਲੇ ਯਾਦ ਰੱਖਦਾ ਹੈ। ਖਰੀਦ ਵੇਚ ਵਿੱਚ ਸਫਲ ਕਿਵੇਂ ਹੋਇਆ ਜਾਵੇ? ਖਰੀਦ ਵੇਚ ਵੇਲੇ ਇਹ ਯਾਦ ਰੱਖੋ ਕਿ ਤੁਹਾਡਾ ਸੁਚੇਤ ਮਨ ਸਟਾਰਟਰ ਹੈ ਅਤੇ ਅਚੇਤ ਮਨ ਮੋਟਰ ਹੈ। ਤੁਸੀਂ ਮੋਟਰ ਤੋਂ ਕੰਮ ਲੈਣ ਲਈ ਉਸ ਨੂੰ ਚਲਾਉਂਦੇ ਹੋ। ਤੁਹਾਡਾ ਚੇਤਨ ਮਨ ਇੱਕ ਡਾਇਨਮੋ ਹੈ ਜੋ ਤੁਹਾਡੇ ਅਚੇਤ ਮਨ ਦੀ ਬਿਜਲੀ ਨੂੰ ਚਾਲੂ ਕਰ ਦਿੰਦਾ ਹੈ। ਪਹਿਲਾ ਕਦਮ ਸਪਸ਼ਟ ਵਿਚਾਰ, ਇੱਛਾ ਜਾਂ ਬਿੰਬ ਨੂੰ ਅਚੇਤਨ ਮਨ ਤੱਕ ਅਪੜਾਉਣਾ ਹੈ। ਫਿਰ ਸਹਿਜ ਹੋ ਕੇ ਆਰਾਮ ਨਾਲ ਬੈਠੋ, ਸ਼ਾਂਤ ਰਹੋ, ਚੁੱਪ ਰਹੋ। ਇਹ ਸਹਿਜਤਾ, ਸ਼ਾਂਤੀ ਅਤੇ ਚੁੱਪ ਗਲਤ ਵਿਚਾਰਾਂ ਨੂੰ ਮਨ ਅੰਦਰ ਦਖਲ ਅੰਦਰ ਕਰਨ ਤੋਂ ਰੋਕਦੀ ਹੈ। ਅਜਿਹੇ ਸ਼ਾਂਤ ਮਾਹੌਲ ਵਿੱਚ ਮਨ ਨੂੰ ਕਾਰਜ ਕਰਨ ਲਈ ਵਧੇਰੇ ਜ਼ੋਰ ਨਹੀਂ ਲਾਉਣਾ ਪੈਂਦਾ। ਦੂਜਾ ਪੜਾਅ, ਆਪਣੀ ਇੱਛਾ ਦੀ ਕਲਪਨਾ ਕਰਨੀ। ਮਿਸਾਲ ਵਜੋਂ ਤੁਸੀਂ ਕੋਈ ਮਕਾਨ ਖਰੀਦਣਾ ਹੈ ਅਤੇ ਤੁਹਾਡੇ ਮਨ ਦੀ ਸਹਿਜ ਅਵਸਥਾ ਵਿੱਚ ਇਸ ਤਰ੍ਹਾਂ ਗੁਜ਼ਾਰਿਸ਼ ਕਰੋ, ਮੇਰੇ ਅਚੇਤਨ ਮਨ ਦੀ ਅਨੰਤ ਵਿਦਵਤਾ ਸਭ ਕੁਝ ਜਾਣਦੀ ਹੈ। ਇਸ ਨੇ ਮੈਨੂੰ ਆਦਰਸ਼ ਘਰ ਸੁਝਾਇਆ ਹੈ ਜੋ ਪ੍ਰੇਮਮਈ ਵਾਤਾਵਰਨ ਵਿਚਲਾ ਆਦਰਸ਼ ਘਰ ਹੈ।
ਮੇਰੀਆਂ ਲੋੜਾਂ ਅਤੇ ਆਮਦਨ ਦੇ ਅਨੁਕੂਲ ਹੈ। ਮੈਂ ਹੁਣ ਇਹ ਗੁਜ਼ਾਰਿਸ਼ ਅਚੇਤਨ ਮਨ ਕੋਲ ਭੇਜ ਰਿਹਾ ਹਾਂ ਕਿ ਮੈਨੂੰ ਪਤਾ ਹੈ ਇਹ ਮੇਰੀ ਬੇਨਤੀ ਅਨੁਸਾਰ ਕਾਰਜ ਕਰੇਗਾ। ਮੈਂ ਇਹ ਗੁਜ਼ਾਰਿਸ਼ ਪੂਰਨ ਵਿਸ਼ਵਾਸ ਅਤੇ ਦ੍ਰਿੜਤਾ ਨਾਲ ਭੇਜ ਰਿਹਾ ਹਾਂ। ਉਵੇਂ ਜਿਵੇਂ ਕਿਸਾਨ ਉਤਪਾਦਕਤਾ ਦੇ ਨਿਯਮਾਂ ਵਿੱਚ ਯਕੀਨ ਰੱਖਦਿਆਂ ਧਰਤੀ ਵਿੱਚ ਬੀਜ ਬੀਜਦਾ ਹੈ। ਤੁਹਾਡੀ ਪ੍ਰਾਰਥਨਾ ਦਾ ਉੱਤਰ ਕਿਸੇ ਅਖਬਾਰੀ ਇਸ਼ਤਿਹਾਰ ਦੇ ਰੂਪ ਵਿੱਚ ਮਿਲ ਸਕਦਾ ਹੈ, ਕਿਸੇ ਦੋਸਤ ਰਾਹੀਂ ਮਿਲ ਸਕਦਾ ਹੈ, ਜਾਂ ਤੁਸੀਂ ਸਿੱਧੇ ਹੀ ਉਸ ਮਕਾਨ ਤੱਕ ਪੁੱਜ ਸਕਦੇ ਹੋ ਜਿਸ ਦੀ ਤੁਸੀਂ ਕਲਪਨਾ ਵਿੱਚ ਇੱਛਾ ਕੀਤੀ ਸੀ। ਕਿਸੇ ਤਰੀਕੇ ਨਾਲ ਵੀ ਤੁਹਾਡੀ ਪ੍ਰਾਰਥਨਾ ਦਾ ਉੱਤਰ ਮਿਲ ਸਕਦਾ ਹੈ, ਬਸ਼ਰਤੇ ਕਿ ਤੁਸੀਂ ਆਪਣੇ ਅਚੇਤਨ ਮਨ ਦੀ ਕਾਰਜਸ਼ੈਲੀ ਤੇ ਪੂਰਨ ਭਰੋਸਾ ਰੱਖਦੇ ਹੋਵੋ। ਮੰਨ ਲਵੋ ਤੁਸੀਂ ਆਪਣਾ ਘਰ, ਜ਼ਮੀਨ ਜਾਂ ਕੋਈ ਹੋਰ ਜਾਇਦਾਦ ਵੇਚਣੀ ਚਾਹੁੰਦੇ ਹੋ। ਕਿਸੇ ਦਲਾਲ ਨਾਲ ਗੱਲ ਕਰਦਿਆਂ ਮੈਂ ਉਸ ਨੂੰ ਲਾਸ ਏਂਜਲਸ ਦੇ ਐਰਲੈਡੋ ਐਵਨਿਊ ਵਿਖੇ ਵੇਚੇ ਆਪਣੇ ਘਰ ਬਾਰੇ ਦੱਸਿਆ। ਵਧੀਆ ਅਤੇ ਤੇਜ਼ ਰਫ਼ਤਾਰ ਨਤੀਜੇ ਲੈਣ ਲਈ ਕਈਆਂ ਨੇ ਇਹ ਤਕਨੀਕ ਅਪਣਾਈ ਹੈ। ਮੈਂ ਆਪਣੇ ਘਰ ਦੇ ਅਗਲੇ ਬਗੀਚੇ 'ਤੇ ਇਹ ਲਿਖ ਕੇ ਤਖਤੀ ਲਾ ਦਿੱਤੀ, ਇਹ ਮਕਾਨ ਵਿਕਾਊ ਹੈ। ਇੱਕ ਦਿਨ ਪਿੱਛੋਂ ਸੌਣ ਵੇਲੇ ਮੈਂ ਸੋਚਿਆ, ਜੇ ਮੈਂ ਮਕਾਨ ਵੇਚ ਦਿੱਤਾ ਤਾਂ ਮੈਂ ਕੀ ਕਰਾਂਗਾ? ਆਪਣੇ ਪ੍ਰਸ਼ਨ ਦਾ ਆਪ ਹੀ ਮੈਂ ਇਸ ਪ੍ਰਕਾਰ ਉੱਤਰ ਦਿੱਤਾ, ਮੈਂ ਵਿਕਾਊ ਹੈ ਦੀ ਤਖਤੀ ਉਤਾਰ ਲਵਾਂਗਾ ਅਤੇ ਉਸ ਨੂੰ ਗੈਰੇਜ ਵਿੱਚ ਸੁੱਟ ਦਵਾਂਗਾ। ਆਪਣੀ ਕਲਪਨਾ ਵਿੱਚ ਮੈਂ ਤਖਤੀ ਲਾਹੀ, ਮੋਢੇ ਤੇ ਰੱਖੀ ਅਤੇ ਗੈਰੇਜ ਵੱਲ ਚੱਲ ਪਿਆ। ਮੈਂ ਇਸ ਨੂੰ ਗੈਰੇਜ ਦੀ ਫਰਸ਼ ਤੇ ਸੁੱਟਿਆ ਅਤੇ ਮਜ਼ਾਕ ਨਾਲ ਉਸ ਨੂੰ ਕਿਹਾ, ਹੁਣ ਮੈਨੂੰ ਤੇਰੀ ਕਦੇ ਲੋੜ ਨਹੀਂ ਪਵੇਗੀ। ਇਹ ਸਾਰਾ ਕੁਝ ਕਰਕੇ ਮੈਂ ਅੰਦਰੋਂ ਸੰਤੁਸ਼ਟੀ ਮਹਿਸੂਸ ਕੀਤੀ। ਅਗਲੇ ਦਿਨ ਇੱਕ ਬੰਦਾ ਆਇਆ, ਉਸਨੇ ਮੈਨੂੰ $1000 ਦੀ ਰਕਮ ਦਿੱਤੀ ਅਤੇ ਕਿਹਾ, ਆਪਣੀ ਤਖਤੀ ਉਤਾਰ ਲਓ, ਮੈਂ ਮਕਾਨ ਦਾ ਸੌਦਾ ਕਰਨ ਆਇਆ ਹਾਂ। ਮੈਂ ਫੌਰਨ ਤਖਤੀ ਉਤਾਰੀ ਅਤੇ ਇਸ ਨੂੰ ਗੈਰੇਜ ਵਿੱਚ ਰੱਖ ਆਇਆ। ਦੈਵੀ ਕਿਰਿਆ ਨੇ ਅੰਦਰੂਨੀ ਕਿਰਿਆ ਦਾ ਸਾਥ ਦਿੱਤਾ। ਇਹ ਕੋਈ ਨਵੀਂ ਗੱਲ ਨਹੀਂ, ਜਿਹਾ ਅੰਦਰ ਤੇਹਾ ਬਾਹਰ, ਯਾਨੀ ਜਿਹੋ ਜਿਹੀ ਮੂਰਤੀ ਅਚੇਤਨ ਮਨ 'ਚ ਬਣੀ ਸੀ, ਉਹੀ ਅਸਲ ਜੀਵਨ 'ਚੋਂ ਆ ਪ੍ਰਗਟ ਹੋਈ। ਆਪਣੇ ਘਰ, ਜ਼ਮੀਨ ਜਾਂ ਕਿਸੇ ਹੋਰ ਵਸਤ ਨੂੰ ਵੇਚਣ ਦਾ ਇੱਕ ਹੋਰ ਤਰੀਕਾ ਬੜਾ ਲੋਕ ਪ੍ਰਚਲਿਤ ਹੈ। ਹੌਲੀ-ਹੌਲੀ ਅਨੁਭਵ ਕਰਦਿਆਂ ਦ੍ਰਿੜਤਾ ਨਾਲ ਇਸ ਪ੍ਰਕਾਰ ਆਖੋ, ਅਚੇਤਨ ਮਨ ਦੀ ਅਨੰਤ ਸ਼ਕਤੀ ਖਰੀਦਦਾਰ ਨੂੰ ਇਸ ਘਰ ਵੱਲ ਆਕਰਸ਼ਿਤ ਕਰ ਰਹੀ ਹੈ। ਜੋ ਇਸ ਜਾਇਦਾਦ ਨੂੰ ਖਰੀਦੇਗਾ, ਉਹ ਇਸ ਨਾਲ ਖੁਸ਼ਹਾਲ ਹੋਵੇਗਾ। ਇਸ ਖਰੀਦਦਾਰ ਨੂੰ ਮੇਰੇ ਅਚੇਤਨ ਮਨ ਦੇ ਕਰਤਾਰੀ ਗਿਆਨ ਨੇ ਭੇਜਿਆ ਹੈ ਅਤੇ ਇਹ ਗਿਆਨ ਕਦੇ ਕੋਈ ਗਲਤੀ ਨਹੀਂ ਕਰਦਾ। ਇਹ ਖਰੀਦਦਾਰ ਹੋਰ ਘਰਾਂ ਨੂੰ ਵੀ ਦੇਖ ਸਕਦਾ ਹੈ, ਪਰ ਇਹ ਖਰੀਦੇਗਾ ਮੇਰੇ ਘਰ ਨੂੰ ਹੀ, ਕਿਉਂਕਿ ਉਸਦੇ ਅਚੇਤਨ ਮਨ ਦੀ ਅਨੰਤ ਸ਼ਕਤੀ ਉਸ ਦਾ ਮਾਰਗਦਰਸ਼ਨ ਕਰ ਰਹੀ ਹੈ ਤੇ ਇੱਕ ਦੈਵੀ ਕਰਮ ਵਿੱਚ ਮੈਨੂੰ ਇਹ ਇੱਕ ਦੂਜੇ ਦੇ ਨੇੜੇ ਲਿਆ ਰਹੀ ਹੈ। ਯਾਦ ਰੱਖੋ, ਇਹ ਉਸੇ ਤਰ੍ਹਾਂ ਹੈ ਜਿਸ ਵਸਤੂ ਨੂੰ ਤੁਸੀਂ ਲੱਭ ਰਹੇ ਹੋ, ਉਹ ਵੀ ਤੁਹਾਨੂੰ ਲੱਭ ਰਹੀ ਹੈ। ਜਦੋਂ ਤੁਸੀਂ ਕਿਸੇ ਘਰ, ਜ਼ਮੀਨ, ਜਾਇਦਾਦ ਨੂੰ ਵੇਚਣਾ ਚਾਹੁੰਦੇ ਹੋ ਤਾਂ ਹਮੇਸ਼ਾ ਕੋਈ ਅਜਿਹਾ ਹੁੰਦਾ ਹੈ ਜੋ ਉਸ ਨੂੰ ਖਰੀਦਣਾ ਚਾਹੁੰਦਾ ਹੈ। ਆਪਣੇ ਅਚੇਤਨ ਮਨ ਦੀ ਸ਼ਕਤੀ ਦਾ ਸਹੀ ਇਸਤੇਮਾਲ ਕਰਕੇ ਤੁਸੀਂ ਆਪਣੇ ਮਨ ਨੂੰ ਸਾਰੀਆਂ ਚਿੰਤਾਵਾਂ ਤੋਂ ਮੁਕਤ ਕਰ ਸਕਦੇ ਹੋ।
ਉਸ ਨੂੰ ਆਪਣੀ ਪਸੰਦੀਦਾ ਚੀਜ਼ ਕਿਵੇਂ ਹਾਸਲ ਹੋਈ? ਇੱਕ ਮੁਟਿਆਰ ਮੇਰੇ ਲੈਕਚਰਾਂ ਵਿੱਚ ਅਤੇ ਕਲਾਸਾਂ ਵਿੱਚ ਬਕਾਇਦਾ ਰੂਪ 'ਚ ਆਉਂਦੀ ਸੀ। ਆਉਣ ਵਾਸਤੇ ਉਸ ਨੂੰ 3 ਬੱਸਾਂ ਬਦਲਣੀਆਂ ਪੈਂਦੀਆਂ ਸਨ ਤੇ ਉਸ ਨੂੰ 1.5 ਘੰਟੇ ਦਾ ਸਫ਼ਰ ਕਰਨਾ ਪੈਂਦਾ ਸੀ। ਇੱਕ ਲੈਕਚਰ ਵਿੱਚ ਮੈਂ ਦੱਸਿਆ ਕਿ ਕਿਸੇ ਨੌਜਵਾਨ ਨੂੰ ਕਾਰ ਦੀ ਲੋੜ ਸੀ ਤੇ ਇਹ ਕਾਰ ਉਸ ਨੂੰ ਆਪਣੇ ਕੰਮ ਦੌਰਾਨ ਮਿਲੀ। ਉਹ ਮੁਟਿਆਰ ਘਰ ਗਈ ਤੇ ਜਿਵੇਂ ਮੈਂ ਕਿਹਾ ਸੀ ਉਵੇਂ ਕੀਤਾ। ਇਸ ਵਾਰ ਜੋ ਉਸਨੇ ਮੈਨੂੰ ਖੱਤ 'ਚ ਲਿਖਿਆ ਸੀ ਅਤੇ ਜੋ ਬਾਅਦ 'ਚ ਉਸਨੇ ਮੇਰੀ ਆਗਿਆ ਨਾਲ ਕਿਸੇ ਅਖਬਾਰ ਵਿੱਚ ਵੀ ਛਪਾਇਆ, ਤੁਹਾਡੇ ਸਨਮੁਖ ਪੇਸ਼ ਕਰ ਰਿਹਾ ਹਾਂ। ਪਿਆਰੇ ਡਾਕਟਰ ਮਰਫੀ, ਮੈਂ ਦੱਸਣਾ ਚਾਹਾਂਗੀ ਕਿ ਮੈਨੂੰ ਕੈਂਡਲਕ ਕਾਰ ਕਿਵੇਂ ਹਾਸਲ ਹੋਈ। ਮੈਂ ਤੁਹਾਡਾ ਲੈਕਚਰ ਅਟੈਂਡ ਕਰਨ ਲਈ ਇੱਕ ਕਾਰ ਦੀ ਜ਼ਰੂਰਤ ਮਹਿਸੂਸ ਕਰਦੀ ਸੀ। ਮੈਂ ਆਪਣੀ ਕਲਪਨਾ ਵਿੱਚ ਉਸੇ ਪ੍ਰਕਾਰ ਦੀ ਪ੍ਰਤੀਕਿਰਿਆ ਦਿੱਤੀ ਜਿਵੇਂ ਮੈਂ ਕਾਰ ਚਲਾ ਰਹੀ ਹੋਵਾਂ। ਮੈਂ ਸ਼ੋਅਰੂਮ ਗਈ। ਸੇਲਜ਼ਮੈਨ ਮੈਨੂੰ ਟੈਸਟ ਡਰਾਈਵ ਤੇ ਲੈ ਗਿਆ। ਮੈਂ ਕੁਝ ਦੂਰ ਤੱਕ ਕਾਰ ਚਲਾਈ। ਮੈਂ ਕੈਂਡਲਾਕ ਨੂੰ ਵਾਰ-ਵਾਰ ਆਪਣੀ ਕਲਪਨਾ ਵਿਚਲੀ ਕਾਰ ਦੇ ਰੂਪ 'ਚ ਦੇਖਿਆ। ਮੈਂ ਕਾਰ ਦੇ ਅੰਦਰ ਜਾਣ ਦੀ ਕਲਪਨਾ ਕੀਤੀ, ਚਲਾਉਣ ਦੀ, ਉਸ ਦੇ ਕਵਰ ਨੂੰ ਛੂਹਣ ਦੀ ਕਲਪਨਾ ਕੀਤੀ। ਲਗਾਤਾਰ 2 ਹਫ਼ਤਿਆਂ ਤੋਂ ਵੀ ਵੱਧ ਸਮੇਂ ਤੱਕ ਮੈਂ ਅਜਿਹੀ ਕਲਪਨਾ ਕਰਦੀ ਰਹੀ। ਈਗਲਵੁੱਡ ਵਿੱਚ ਮੇਰੇ ਅੰਕਲ ਦਾ ਦੇਹਾਂਤ ਹੋ ਗਿਆ। ਉਹ ਆਪਣੀ ਕੈਂਡਲਾਕ ਕਾਰ ਅਤੇ ਪੂਰੀ ਜਾਇਦਾਦ ਮੇਰੇ ਨਾਂ ਕਰ ਗਏ ਸਨ। ਇਸ ਤਰ੍ਹਾਂ ਮੇਰੀ ਕਾਰ ਦੀ ਕਲਪਨਾ ਹਕੀਕਤ ਵਿੱਚ ਬਦਲ ਗਈ ਅਤੇ ਮੈਂ ਕਾਰ ਹਾਸਲ ਕਰ ਲਈ। ਕਈ ਵੱਡੇ ਅਧਿਕਾਰੀਆਂ ਤੇ ਕਾਰੋਬਾਰੀਆਂ ਦੀ ਸਫਲਤਾ ਤਕਨੀਕ। ਬਹੁਤ ਸਾਰੇ ਵਪਾਰੀ ਸਫਲਤਾ ਸ਼ਬਦ ਨੂੰ ਹੀ ਲਗਾਤਾਰ ਦੁਹਰਾਉਂਦੇ ਰਹਿੰਦੇ ਹਨ। ਦਿਨ ਵਿੱਚ ਪਤਾ ਨਹੀਂ ਕਿੰਨੀ ਵਾਰ ਇਹ ਜਾਪ ਕਰ ਛੱਡਦੇ ਹਨ। ਉਹ ਓਨਾ ਚਿਰ ਸਫਲਤਾ ਸਫਲਤਾ ਕਹਿਣੋਂ ਨਹੀਂ ਹਟਦੇ ਜਿੰਨਾ ਚਿਰ ਸਫਲਤਾ ਉਹਨਾਂ ਦੀ ਨਹੀਂ ਹੋ ਜਾਂਦੀ। ਉਹਨਾਂ ਨੂੰ ਪਤਾ ਹੈ ਕਿ ਸਫਲਤਾ ਸ਼ਬਦ ਵਿੱਚ ਸਫਲਤਾ ਦੇ ਸਾਰੇ ਗੁਣ ਮੌਜੂਦ ਹਨ। ਇਸ ਲਈ ਤੁਸੀਂ ਹਮੇਸ਼ਾ ਆਸਥਾ ਤੇ ਵਿਸ਼ਵਾਸ ਨਾਲ ਸਫਲਤਾ ਸ਼ਬਦ ਨੂੰ ਦੁਹਰਾਉਂਦੇ ਰਹੋ। ਤੁਹਾਡਾ ਅਚੇਤਨ ਮਨ ਇਸ ਨੂੰ ਸੱਚ ਵਾਂਗ ਸਵੀਕਾਰ ਕਰੇਗਾ। ਫਿਰ ਅਚੇਤਨ ਮਨ ਇਸ ਨੂੰ ਸਾਕਾਰ ਕਰਨ ਲਈ ਮਜਬੂਰ ਹੋ ਜਾਵੇਗਾ। ਸਫਲਤਾ ਦਾ ਤੁਹਾਡੇ ਲਈ ਕੀ ਅਰਥ ਹੈ? ਸਪਸ਼ਟ ਹੈ। ਤੁਸੀਂ ਆਪਣੇ ਘਰ, ਜੀਵਨ ਅਤੇ ਦੂਸਰੇ ਸਾਰੇ ਸੰਬੰਧਾਂ ਵਿੱਚ ਸੰਪੂਰਨਤਾ ਚਾਹੁੰਦੇ ਹੋ। ਤੁਸੀਂ ਇੱਕ ਸੁੰਦਰ ਘਰ, ਆਰਾਮਦੇਹ ਤੇ ਖੁਸ਼ਹਾਲ ਜੀਵਨ ਜੀਣ ਲਈ ਬਹੁਤ ਸਾਰਾ ਧਨ ਚਾਹੁੰਦੇ ਹੋ। ਤੁਸੀਂ ਆਪਣੀ ਪ੍ਰਾਰਥਨਾ ਅਤੇ ਅਚੇਤਨ ਮਨ ਦੀ ਸ਼ਕਤੀ ਦੇ ਸੰਪਰਕ ਵਿੱਚ ਸਫਲਤਾਪੂਰਵਕ ਰਹਿਣਾ ਚਾਹੁੰਦੇ ਹੋ। ਤੁਸੀਂ ਕਾਰੋਬਾਰੀ ਹੋ ਕਿਉਂਕਿ ਤੁਸੀਂ ਜੀਵਨ ਦੇ ਕਾਰੋਬਾਰ ਵਿੱਚ ਹੋ। ਇੱਕ ਸਫਲ ਕਾਰੋਬਾਰੀ ਬਣੋ। ਇਹ ਕਲਪਨਾ ਕਰੋ ਕਿ ਤੁਸੀਂ ਉਹ ਕੁਝ ਕਰ ਰਹੇ ਹੋ ਜੋ ਤੁਸੀਂ ਕਰਨਾ ਪਸੰਦ ਕਰਦੇ ਰਹੇ ਹੋ ਅਤੇ ਉਹੀ ਵਸਤੂਆਂ ਪ੍ਰਾਪਤ ਕਰ ਰਹੇ ਹੋ ਜਿਹੜੀਆਂ ਪ੍ਰਾਪਤ ਕਰਨੀਆਂ ਚਾਹੁੰਦੇ। ਕਲਪਨਾਸ਼ੀਲ ਬਣੋ। ਮਾਨਸਿਕ ਪੱਧਰ ਤੇ ਸਫਲ ਸਥਿਤੀ ਦੀ ਅਸਲੀਅਤ ਦਾ ਅਨੁਭਵ ਕਰੋ ਅਤੇ ਉਸ ਦੇ ਭਾਗੀਦਾਰ ਬਣੋ। ਇਸ ਦੀ ਆਦਤ ਪਾਓ। ਹਰ ਰਾਤ ਸੌਣ ਤੋਂ ਪਹਿਲਾਂ ਸਫਲਤਾ ਨੂੰ ਅਨੁਭਵ ਕਰਦਿਆਂ ਪੂਰਨ ਰੂਪ ਨਾਲ ਨਿਸ਼ਚਿੰਤ ਹੋ ਕੇ ਸੌਵੋ। ਇਸ ਦੇ ਸਿੱਟੇ ਵਜੋਂ ਤੁਸੀਂ ਆਪਣੇ ਅਚੇਤਨ ਮਨ ਤੱਕ ਇਹ ਵਿਚਾਰ ਭੇਜਣ ਵਿੱਚ ਸਫਲ ਹੋ ਜਾਓਗੇ। ਇਸ ਗੱਲ ਤੇ ਯਕੀਨ ਕਰੋ ਕਿ ਤੁਹਾਡਾ ਜਨਮ ਸਫਲ ਹੋਣ ਲਈ ਹੀ ਹੋਇਆ ਹੈ ਤੇ ਫਿਰ ਜਿਵੇਂ ਹੀ ਤੁਸੀਂ ਪ੍ਰਾਰਥਨਾ ਕਰੋਗੇ, ਤੁਹਾਡਾ ਜੀਵਨ ਵਿੱਚ ਚਮਤਕਾਰ ਵਾਪਰਨਗੇ।
ਲਾਭਦਾਇਕ ਨੁਸਖੇ। ਸਫਲਤਾ ਦਾ ਅਰਥ ਹੈ ਸਫਲਤਾ ਪੂਰਨ ਜੀਵਨ। ਜਦੋਂ ਤੁਸੀਂ ਸ਼ਾਂਤ, ਆਨੰਦਮਈ ਅਤੇ ਪ੍ਰਸੰਨਚਿੱਤ ਹੋ ਕੇ ਅਤੇ ਉਹ ਕੁਝ ਕਰ ਸਕਦੇ ਹੋ ਜੋ ਕਰਨਾ ਤੁਹਾਨੂੰ ਪਸੰਦ ਹੈ, ਤਾਂ ਤੁਸੀਂ ਸਫਲ ਹੋ। ਪਤਾ ਕਰੋ ਤੁਹਾਨੂੰ ਕੀ ਕਰਨਾ ਚੰਗਾ ਲੱਗਦਾ ਹੈ, ਉਸੇ ਨੂੰ ਕਰੋ। ਜੇਕਰ ਤੁਸੀਂ ਆਪਣੀ ਅਸਲੀਅਤ ਦਾ ਇਜ਼ਹਾਰ ਕਰਨਾ ਨਹੀਂ ਜਾਣਦੇ ਤਾਂ ਮਾਰਗਦਰਸ਼ਨ ਲਵੋ, ਤੁਹਾਨੂੰ ਰਸਤਾ ਮਿਲ ਜਾਵੇਗਾ। ਕਿਸੇ ਵਿਸ਼ੇਸ਼ ਖੇਤਰ 'ਚ ਮਹਾਰਤ ਹਾਸਲ ਕਰੋ ਅਤੇ ਦੂਜਿਆਂ ਨਾਲੋਂ ਵੱਧ ਜਾਣਕਾਰੀ ਪ੍ਰਾਪਤ ਕਰੋ। ਇੱਕ ਸਫਲ ਵਿਅਕਤੀ ਖੁਦਗਰਜ਼ ਨਹੀਂ ਹੁੰਦਾ। ਉਸ ਦੀ ਮੁੱਖ ਇੱਛਾ ਮਾਨਵਤਾ ਦੀ ਸੇਵਾ ਹੋਣੀ ਚਾਹੀਦੀ ਹੈ। ਮਾਨਸਿਕ ਸ਼ਾਂਤੀ ਤੋਂ ਬਗੈਰ ਕਿਸੇ ਸਫਲਤਾ ਦਾ ਕੋਈ ਅਰਥ ਨਹੀਂ। ਇੱਕ ਸਫਲ ਵਿਅਕਤੀ ਕੋਲ ਵਧੇਰੇ ਮਨੋਵਿਗਿਆਨਿਕ ਅਤੇ ਅਧਿਆਤਮਿਕ ਸੂਝ ਹੁੰਦੀ ਹੈ। ਭਾਵਨਾਵਾਂ ਨਾਲ ਮਿਲ ਕੇ ਤੁਹਾਡਾ ਵਿਚਾਰ ਵਿਸ਼ਵਾਸ ਬਣ ਜਾਂਦਾ ਹੈ ਅਤੇ ਤੁਹਾਡੇ ਵਿਸ਼ਵਾਸ ਅਨੁਸਾਰ ਹੀ ਸਭ ਕੁਝ ਵਾਪਰਦਾ ਹੈ। ਕਿਸੇ ਵਸਤੂ ਦੀ ਸਪਸ਼ਟ ਕਲਪਨਾ ਕਰਨ ਨਾਲ ਅਚੇਤਨ ਮਨ ਦੀ ਚਮਤਕਾਰੀ ਸ਼ਕਤੀ ਇਸ ਵਸਤੂ ਦੀ ਪ੍ਰਾਪਤੀ ਦਾ ਰਾਹ ਖੋਲ੍ਹਦੀ ਹੈ। ਲਗਾਤਾਰ ਬਣੀ ਰਹਿਣ ਵਾਲੀ ਕਲਪਨਾ ਦੀ ਸ਼ਕਤੀ ਤੁਹਾਡੇ ਅਚੇਤਨ ਮਨ ਦੀ ਅਦਭੁਤ ਸ਼ਕਤੀ ਨੂੰ ਆਪਣੇ ਵੱਲ ਖਿੱਚਦੀ ਹੈ। ਜੇਕਰ ਤੁਸੀਂ ਆਪਣੇ ਖੇਤਰ ਵਿੱਚ ਤਰੱਕੀ ਕਰਨਾ ਚਾਹੁੰਦੇ ਹੋ ਤਾਂ ਆਪਣੇ ਬਾਸ, ਸੁਪਰਵਾਈਜ਼ਰ ਜਾਂ ਕਿਸੇ ਦੀ ਵੀ ਤਰੱਕੀ ਹੋਣ ਤੇ ਵਧਾਈ ਦੇਣ ਦੀ ਕਲਪਨਾ ਕਰੋ। ਆਵਾਜ਼ ਸੁਣੋ, ਹਾਵ-ਭਾਵ ਵੇਖੋ, ਅਜਿਹੇ ਪਲ ਦੀ ਵਾਸਤਵਿਕਤਾ ਦਾ ਅਹਿਸਾਸ ਕਰੋ। ਅਜਿਹਾ ਲਗਾਤਾਰ ਕਰਦੇ ਰਹੋ। ਮਨ 'ਚੋਂ ਲਗਾਤਾਰ ਅਜਿਹਾ ਬਿੰਬ ਭਰਨ ਨਾਲ ਤੁਹਾਨੂੰ ਪ੍ਰਾਰਥਨਾ ਦੇ ਜਵਾਬ ਦੀ ਖੁਸ਼ੀ ਦਾ ਅਨੁਭਵ ਹੋਵੇਗਾ। ਤੁਹਾਡਾ ਅਚੇਤਨ ਮਨ ਯਾਦਾਂ ਦਾ ਭੰਡਾਰ ਹੈ। ਇੱਕ ਉੱਤਮ ਯਾਦ ਲਈ ਦ੍ਰਿੜਤਾ ਨਾਲ ਸਵੀਕਾਰ ਕਰੋ। ਮੇਰੇ ਅਚੇਤਨ ਮਨ ਦਾ ਅਨੰਤ ਗਿਆਨ ਮੈਨੂੰ ਉਹ ਸਭ ਕੁਝ ਦਿਖਾਉਂਦਾ ਹੈ ਜੋ ਦੇਖਣ ਦੀ ਮੈਨੂੰ ਜ਼ਰੂਰਤ ਹੈ। ਜੇਕਰ ਤੁਸੀਂ ਕੋਈ ਘਰ ਜਾਂ ਜਾਇਦਾਦ ਵੇਚਣਾ ਚਾਹੁੰਦੇ ਹੋ ਤਾਂ ਸਹਿਜੇ ਸਹਿਜੇ ਸ਼ਾਂਤੀ ਤੇ ਦ੍ਰਿੜਤਾ ਨਾਲ ਇਉਂ ਆਖੋ, ਅਨੰਤ ਸ਼ਕਤੀ ਮੈਨੂੰ ਅਤੇ ਗਾਹਕ ਨੂੰ ਆਕਰਸ਼ਿਤ ਕਰ ਰਹੀ ਹੈ। ਜਿਹੜਾ ਗਾਹਕ ਇਸ ਨੂੰ ਖਰੀਦੇਗਾ, ਉਹ ਇਸ ਵਿੱਚ ਖੁਸ਼ਹਾਲ ਹੋ ਜਾਵੇਗਾ। ਇਸ ਜਾਗਰੂਕਤਾ ਨੂੰ ਬਣਾਈ ਰੱਖੋ। ਅਚੇਤਨ ਮਨ ਦੀਆਂ ਅੰਦਰੂਨੀ ਲਹਿਰਾਂ ਅਜਿਹਾ ਹੀ ਕਰਨਗੀਆਂ। ਸਫਲਤਾ ਦੇ ਵਿਚਾਰ ਅਤੇ ਸਫਲਤਾ ਸ਼ਬਦ ਵਿੱਚ ਇਸ ਤਰ੍ਹਾਂ ਦੇ ਸਾਰੇ ਤੱਤ ਮੌਜੂਦ ਹਨ। ਸਫਲਤਾ ਸ਼ਬਦ ਨੂੰ ਆਸਥਾ ਤੇ ਵਿਸ਼ਵਾਸ ਨਾਲ ਆਪਣੇ ਅੰਦਰ ਵਾਰ-ਵਾਰ ਦੁਹਰਾਓ। ਅਚੇਤਨ ਮਨ ਇਸ ਨੂੰ ਸਫਲ ਬਣਾਉਣ ਲਈ ਮਜਬੂਰ ਹੋ ਜਾਵੇਗਾ। ਅਧਿਆਇ ਸਮਾਪਤ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।